ਅਸਲੀ ਜਿਹੜਾ ਸਸਪੈਂਸ ਹੈ ਉਹ ਸਰ ਬਾਅਦ ਚ ਦੱਸਾਂਗੇ ਉਹਦਾ ਹਨਾ।
ਹਾਂਜੀ ਹਾਂਜੀ, ਉਹ ਵੀ ਦਿਖਾਉਣੇ ਤੁਹਾਨੂੰ
ਉਹ ਜਦੋਂ ਤੁਹਾਨੂੰ ਪੂਰੀ ਵੀਡੀਓ ਦੇਖ ਲਓ, ਬਾਅਦ 'ਚ ਤੁਹਾਨੂੰ ਦੱਸਾਂਗੇ ਹੋਰ ਨਵੀਂ ਕਿਹੜੀ ਚੀਜ਼ ਲਾਈ ਸਪੈਸ਼ਲ ਅਸੀਂ ਹਨਾ।
ਕਿਹੜੀ ਚੀਜ਼ ਨਵੀਂ ਹੈ।
ਇੱਕ ਹਾਂਜੀ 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 ਅੱਗੇ ਵੀ ਲਾਈ ਆਪਾਂ।
ਵੈਸੇ ਤਾਂ ਅੱਗੇ ਵੀ ਲੱਗਦੀ ਆ ਆਪਣੀ, ਪਰ ਉਹ ਬਾਅਦ ਚ ਦੱਸਦੇ ਹੁਣ ਤੁਹਾਨੂੰ। ਹਾਂਜੀ,
ਲਓ ਜੀ,
ਲਓ ਜੀ, ਟਰਾਲੀ ਚੱਕਤੀ ਤਾਂ ਟਰੈਕਟਰ। ਬਸ ਲੀਵਰ ਡਾਊਨ ਕਰ ਦਿਓ ਥੋੜਾ ਜਿਹਾ।
ਸਤਿ ਸ਼੍ਰੀ ਅਕਾਲ ਜੀ, ਆਓ ਸਾਹਮਣੇ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਕਿੱਦਾਂ ਹਾਲ ਚਾਲ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਬੜੇ ਚਿਰ ਬਾਅਦ ਦਰਸ਼ਨ ਦਿੱਤੇ ਅੱਜ ਹੈਂ।
ਹਾਂਜੀ, ਬਸ ਜੀ ਚੱਲੀ ਜਾਂਦੀਆਂ ਟਰਾਲੀਆਂ ਤਾਂ।
ਬਿਜੀ ਟਾਈਮ ਲੱਗਦਾ।
ਇਹ ਸਪੈਸ਼ਲ ਚੀਜ਼ ਆ ਵੀ ਮੈਂ ਕਿਹਾ ਅੱਜ ਤੁਹਾਨੂੰ ਦਿਖਾਉਣੇ ਆ।
ਹੋਰ ਸੁਣਾਓ ਜੀ। ਨਹੀਂ ਨਹੀਂ ਚਾਹੀਦਾ, ਅੱਜ ਤਾਂ ਅੱਜ ਤਾਂ ਬਣਦਾ ਆਪਣਾ, ਅੱਜ ਤਾਂ ਪੂਰਾ ਹੱਕ ਬਣਦਾ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ।
ਹੋਰ ਸੁਣਾਓ, ਠੀਕ ਠਾਕ ਆ?
ਹਾਂਜੀ,
ਇਹ ਭਾਜੀ ਕੀ ਸਾਈਜ਼ ਟਰਾਲੀ ਦਾ?
ਟਰਾਲਾ ਕੀਤਾ ਆਪਾਂ ਬੱਤੀ ਸਾਢੇ ਸੱਤ।
ਬੱਤੀ ਸਾਢੇ ਦਸ। ਹਾਂ, ਇਹਨੂੰ ਆਪਾਂ ਇਹਨੂੰ ਤਾਂ ਟਰਾਲਾ ਕਹਿ ਸਕਦੇ ਹਾਂ, ਇਹ ਟਰਾਲਾ ਆ ਡਬਲ ਐਕਸਲ।
ਹਾਂਜੀ, ਟਰਾਲਾ, ਹਾਂਜੀ, ਡਬਲ ਐਕਸਲ ਆ ਨਾ। ਹਾਂਜੀ, ਬਾਕੀ ਸਾਰਾ ਤੁਸੀਂ ਦੇਖੋ, ਪਿੱਛੋਂ ਸ਼ੁਰੂ ਕਰ ਲਓ।
ਅੱਛਾ ਅੱਛਾ ਜੀ। ਤੇ ਬਹੁਤ ਸੋਹਣਾ। ਹਾਂਜੀ, ਦਿਖਾ ਦਈਏ ਪਹਿਲਾਂ ਪਿੱਛੇ ਸਾਰਾ ਹੀ।
ਹਾਂਜੀ ਹਾਂਜੀ, ਦਿਖਾਓ।
ਹਾਂਜੀ, ਦੇਖੋ ਉੱਪਰ ਲਿਖ ਕੇ ਲਾਇਆ ਜੀ ਵਿਰਕ ਫਾਰਮ।
ਵਿਰਕ ਫਾਰਮ। ਹਾਂਜੀ ਹਾਂਜੀ, ਬੈੱਡ ਇਹਦਾ ਤਿੰਨ ਫੁੱਟ ਜੀ, ਤਿੰਨ ਫੁੱਟ ਦਾ ਬੈੱਡ ਆ ਤੇ ਉੱਪਰ ਹਾਂਜੀ ਤਰਪਾਲ ਪੈਪ ਲੱਗਾ ਮੇਲੇ ਮੂਲੇ ਲਿਜਾਣ ਲਈ।
ਠੀਕ ਹੈ ਜੀ। ਬੈੱਡ ਕਿੰਨੇ ਫੁੱਟ ਹੈ ਭਾਜੀ ਇਹਨੂੰ? ਤਿੰਨ ਫੁੱਟ ਬੈੱਡ ਪਾਈਪਾਂ ਵਾਲਾ ਹਨਾ। ਅੱਛਾ ਜੀ, ਉੱਪਰ ਵਾਲਾ ਆਪਾਂ ਲਾਇਆ ਜੀ, ਦਿਖਾ ਦਈਏ ਇਹ ਤੰਬੂ ਮੇਲੇ ਪਾਸੇ ਜਾਣ ਵਾਸਤੇ।
ਹਾਂਜੀ,
ਤੰਬੂ ਕਹਿ ਦਿੰਦੇ ਆਪਾਂ, ਤਰਪਾਲ ਕਹਿ ਦਿੰਦੇ ਜਾਂ। ਤੇ ਥੱਲੇ ਆ ਜਾਓ ਫਿਰ,
ਇਹ ਟੈਂਕ ਵਾਲੇ ਕੁੰਡੇ ਜੀ।
ਇਹ ਦੋ ਟੈਂਕ ਹੁੰਦੇ ਆ ਗਏ। ਹਾਂਜੀ, ਆ ਥੱਲੇ ਕੀ ਲਿਖਿਆ?
ਹੂੰ,
ਸਾਡੇ ਖਾਤੇ 'ਚ ਤਾਂ ਹੈ ਨਹੀਂ। ਕੀ ਲਿਖਿਆ ਭਾਜੀ?
ਸਾਡੇ ਖਾਤੇ 'ਚ ਤਾਂ ਹੈ ਨਹੀਂ, ਸਾਰੇ ਸ਼ੌਂਕ ਤੇ ਲਾਤੇ।
ਲਾਤੇ, ਕਿਆ ਬਾਤ ਹੈ। ਨਾਲ ਲੱਗਦਾ ਮਿੱਤਰਾਂ ਨੇ ਦੁਆਬੇ ਵਾਲੇ ਆ ਗਏ।
ਦੁਆਬਾ ਬੈਲਟ। ਹਾਂਜੀ,
ਤੇ ਹਾਂਜੀ, ਲਾਈਟਾਂ ਲੱਗੀਆਂ ਪਿੱਛੇ ਬਹੁਤ ਸ਼ਾਨਦਾਰ। ਸੈਂਟਰ 'ਚ ਹੁੱਕ ਆ ਗਈ ਇੱਕ।
ਆਹ ਦੇਖੋ ਭਾਜੀ, ਤੁਸੀਂ ਆਪਣੀ ਕੁਆਲਿਟੀ ਚੈੱਕ ਕਰੋ, ਵੈਲਡਿੰਗ ਚੈੱਕ ਕਰੋ।
ਹਾਂਜੀ, ਕੁਆਲਿਟੀ ਦਾ ਮਹਾਰਾਜ ਆਪਾਂ ਗੱਲ। ਹਾਂਜੀ, ਬਿਲਡਿੰਗ ਚ ਕਰਦੇ ਇਹ ਹੁਣ ਸਾਰੇ ਕਸਟਮਰ ਨੂੰ ਆਪਣਾ ਪਤਾ ਹੀ ਆ, ਪੁਰਾਣਿਆਂ ਨੂੰ ਵੀ ਤੇ ਨਵਿਆਂ ਨੂੰ ਵੀ ਪਤਾ ਹੋਣਾ ਚਾਹੀਦਾ ਆ।
ਹਾਂਜੀ ਹਾਂਜੀ,
ਤੇ ਬਾਕੀ ਲਿਖਾਈ ਦੇਖੋ ਕਿੰਨੀ ਵਧੀਆ ਹੋਈ ਆ।
ਇਹ ਰੇਡੀਅਮ 'ਚ ਲਗਾਈ ਆ ਸਾਰੀ।
ਹਾਂਜੀ ਹਾਂਜੀ, ਚਲੋ ਇਹ ਤਾਂ ਹੋ ਜਾਂਦਾ ਬੜੇ, ਅਸੀਂ ਆਪਣੇ ਆਪਣੇ ਕੰਮ ਦੀ ਕੁਆਲਿਟੀ ਦਿਖਾ ਲੈਣੀ ਆ, ਕੰਮ ਸਾਡਾ ਕਿੱਦਾਂ ਦਾ, ਬਿਲਡਿੰਗ ਦਾ ਜੋ ਅਸੀਂ ਸਾਡਾ ਮੇਨ ਪਰਪਸ ਹੈ, ਠੀਕ ਹੈ ਨਾ ਜੀ।
ਬਿਲਕੁਲ, ਹਾਂਜੀ। ਹੂੰ,
ਤੇ ਆਹ ਫਿਰ ਉਹੀ ਆਪਣੇ ਹਾਂਜੀ ਕਲੱਚ ਲਗਾ ਗਿਆ।
ਇਹ ਕਲੱਚ ਲੌਕ ਜੀ, ਡਾਲਾ ਲੌਕ। ਹਾਂਜੀ, ਡਾਲਾ ਖੜਕਦਾ ਨਹੀਂ, ਬਿਲਕੁਲ ਡਾਲਾ ਟਾਈਟ ਰਹਿੰਦਾ।
ਠੀਕ ਹੈ ਜੀ। ਇੰਨਾ ਫਿਰ ਇੱਦਾਂ ਡਾਲਾ ਖੜਕਦਾ ਨਹੀਂ ਹੈ ਨਾ ਜੀ। ਤੇ ਹਾਂਜੀ, ਤੇ ਵਧੀਆ ਚੀਜ਼ ਆ ਇਹ।
ਹਾਂਜੀ, ਹਾਂ, ਡਾਲੇ ਦੀਆਂ ਪੱਤੀਆਂ ਆ ਗਈਆਂ ਦੋ ਨਾਲ ਡਾਲਾ ਖੋਲ੍ਹਣ ਨੂੰ, ਤੇ ਇਧਰ ਫੁੱਟ ਰੈਸਟ।
ਅੱਛਾ, ਇਹ ਪੱਤੀਆਂ ਦੋ ਨਾਲ ਲੱਗਦੀਆਂ ਇਹਦੇ। ਠੀਕ ਹੈ ਜੀ। ਹੋਟਲ ਆ ਗਿਆ। ਹਾਂਜੀ,
ਹਾਂਜੀ, ਇਹ ਰੱਸੇ ਲਪੇਟਣ ਵਾਲੀਆਂ ਫਿਰਕੀਆਂ ਆ ਗਈਆਂ,
ਇਹ ਭਾਜੀ ਕਾਹਦੇ ਵਾਸਤੇ ਹੁੰਦੀ ਪਿੱਛੇ ਰੱਸਾ ਲਪੇਟਣ ਵਾਸਤੇ? ਵਾਧੂ ਰੱਸਾ।
ਰੱਸਾ ਲਪੇਟਣ ਨੂੰ। ਹਾਂਜੀ ਹਾਂਜੀ ਹਾਂਜੀ, ਉਹ ਟਾਈਟ ਕਰਨ ਨੂੰ, ਟਾਈਟ ਕਰਨ ਨੂੰ।
ਠੀਕ ਹੈ ਠੀਕ ਹੈ। ਮੂਹਰੇ ਹੁੰਦੀਆਂ ਜਿਹੜੀ ਫਿਰਕੀਆਂ ਉਹ ਟਾਈਟ ਕਰਨ ਹੁੰਦੀਆਂ। ਇਹ ਰੱਸਾ ਜਦੋਂ ਆਪਾਂ ਕੰਮ ਖਤਮ ਕਰ ਲਿਆ ਉਦੋਂ ਇੱਥੇ ਲਪੇਟ ਦਿਓ ਹਨਾ।
ਹਾਂਜੀ, ਬੈੱਡ ਨੂੰ ਵੀ ਦੇਖੋ ਸਪੋਰਟਾਂ ਵੱਧ ਪਈਆਂ ਇਹਦੇ।
ਹਾਂਜੀ ਹਾਂਜੀ, ਪਿੱਛੇ ਹਾਂ ਵਾਧੂ ਸਪੋਰਟ। ਹਾਂਜੀ, ਇਹ ਸੰਘਣਾ ਕਰਨਾ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਇੱਦਾਂ ਕੁਆਲਿਟੀ ਦਾ। ਆਹ ਆਪਣਾ ਦੇਖੋ ਜੀ, ਰੋਕ ਕਹਿੰਦੇ ਇਹਨੂੰ, ਅਤੇ ਇਹਨੂੰ ਕਬਜੀ ਲੋਕ ਕਹਿੰਦੇ ਨੇ ਮੇਰੇ ਖਿਆਲ ਹਨਾ।
ਹਾਂਜੀ ਹਾਂਜੀ, ਬਿਲਕੁਲ। ਇਹ ਲੋਕ। ਹਾਂਜੀ,
ਹਾਂਜੀ, ਬੜਾ ਵਧੀਆ ਸ਼ਾਨਦਾਰ। ਦੇਖੋ ਸਫਾਈ ਦੇਖੋ ਕੰਮ ਦੀ, ਇੱਧਰ ਜਿੰਕ ਬੋਰਡ ਲੱਗੇ ਆ ਪ੍ਰੋਪਰ।
ਤੇ ਇਹ 'ਚ ਕਿਹੜਾ ਲੋਹਾ ਆਪਾਂ ਕਿਹੜਾ ਵਰਤਿਆ ਭਾਜੀ?
ਸਾਰਾ ਹੀ ਟਾਟਾ ਦਾ ਸੇਲ ਦਾ।
ਟਾਟਾ ਤੇ ਸੇਲ ਦਾ ਹਨਾ।
ਹਾਂਜੀ, ਚੱਦਰ ਜਿਹੜੀ ਆ ਟਾਟਾ ਦੀ ਆ, ਐਂਗਲ ਚੈਨਲ ਸਾਰਾ ਸੇਲ ਦਾ ਆ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਪਾਈਪ ਜੋ ਵੀ ਆ ਦੇਖੋ ਰਵਿੰਦਰਾ ਦੇ ਪਾਈਪ ਆ।
ਹਾਂਜੀ, ਰਵਿੰਦਰ ਦਾ ਪਾਈਪ। ਹਾਂਜੀ, ਇਹ ਤਾਂ ਹੋਰ ਕੰਪਨੀਆਂ ਲੋਕੀ ਲਾਈ ਲੂਈ ਜਾਂਦੇ ਆ।
ਹਾਂ ਹਾਂ, ਆਪਾਂ ਰਵਿੰਦਰਾ I S I.
ਇਸੇ ਮਾਰਕਾ, ਹਾਂਜੀ, ਆਹ ਲੱਗਾ ਇਸੇ ਮਾਰਕਾ ਸਟੈਂਪ ਲੱਗੀ ਇੱਥੇ ਸਾਹਮਣੇ। ਹਾਂਜੀ, ਤੇ ਥੱਲੇ ਵੀ ਕੈਂਚੀ ਲਾਤੀ ਹੈ ਜੀ,
ਥੱਲੇ ਕੈਂਚੀ ਜੀ।
ਤੇ ਕੈਂਚੀ ਵੀ ਐਂਗਲ ਵਾਲੀ ਲਾਈ ਸਪੈਸ਼ਲ ਆ।
ਹਾਂਜੀ, ਇਹ ਇਹਨਾਂ ਦੀ ਡਿਮਾਂਡ ਸੀਗੀ ਪਈ ਐਂਗਲ ਦੀ ਲਾਉਣੀ ਆ।
ਨਹੀਂ ਨਹੀਂ, ਟਰਾਲੀ ਟਰਾਲਾ ਵੀ ਹੈਵੀ ਆ।
ਹਾਂਜੀ, ਤੇ ਆ ਜੈਕ ਪੁਆਇੰਟ ਭਾਜੀ।
ਹਾਂ ਹਾਂਜੀ ਹਾਂਜੀ ਤੇ ਹਾਂਜੀ, ਜੈਕ ਪੁਆਇੰਟ ਆ ਗਏ। ਹਾਂਜੀ,
ਹੂੰ, ਗਿਣਤੀ ਬੇਲਚੇ।
ਗਿਣਤੀਆਂ ਆ ਗਈਆਂ ਨਾਲ, ਇੱਕ ਉਧਰ ਇੱਕ ਉਧਰ ਆ ਗਈ ਹਨਾ।
ਹੂੰ,
ਠੀਕ ਹੈ ਜੀ। ਇਹ ਡਬਲ ਐਕਸਲ ਲੱਗਦੀ ਹੈ ਫਿਰ, ਡਬਲ ਐਕਸਲ ਨਾ।
ਇਹ ਇਹ ਡਬਲ ਐਕਸਲ ਆ ਜੀ।
ਬਹੁਤ ਸ਼ਾਨਦਾਰ, ਬਹੁਤ ਸ਼ਾਨਦਾਰ।
ਹਾਂ, ਟਾਇਰ ਐਮ ਆਰ ਐਫ ਦੇ ਸਭ ਤੋਂ ਟੌਪ ਵਾਲੇ ਜ਼ੀਰੋ ਜ਼ੀਰੋ ਵਨ
ਟਾਇਰ ਕਿਹੜੀ ਕੰਪਨੀ ਦਾ ਪਾਤਾ ਜੀ? ਟੌਪ ਵਾਲਾ, ਠੀਕ ਹੈ। ਅੱਛਾ, ਇਹ ਠੀਕ ਜ਼ੀਰੋ ਜ਼ੀਰੋ ਵਨ ਸੁਪਰ ਜ਼ੀਰੋ ਵਨ, ਠੀਕ, ਨਵਾਂ ਆਇਆ, ਮੈਂ ਵੀ ਸੁਣਿਆ ਇੰਨਾ ਅੱਗੇ ਕਦੀ ਹਨਾ।
ਸੁਪਰ ਲੱਗ ਜ਼ੀਰੋ ਜ਼ੀਰੋ ਵਨ, ਇਹ ਨਵਾਂ ਆਇਆ। ਹਾਂਜੀ, ਹਾਂ,
ਹਾਂਜੀ, ਤੇ ਆਹ ਸਾਡਾ ਲੋਗੋ ਆ ਗਿਆ ਜੀ,
ਤੇ ਇਹ B S S ਦਾ logo.
Baldev Singh and sons B S S Nurmahal.
ਹਾਂਜੀ ਹਾਂਜੀ,
ਇਹ ਨਵਾਂ ਲੋਗੋ ਬਣਾਇਆ ਹੋਣਾ ਹੈ ਹਨਾ, ਬਹੁਤ ਸ਼ਾਨਦਾਰ ਬਣਿਆ ਆ। ਚਾਬੀਆਂ ਆਪਾਂ ਨੇ ਨਾਲ ਲਾਤੇ ਪੂਰੇ। ਹਾਂਜੀ, ਆਹ ਬੇਲਚਾ ਤੇ ਨਾਲ ਗੱਡੀ ਇੱਕ ਨੂੰ ਦਿੱਤੀ ਆਪਾਂ, ਜੀਪ ਦਿੱਤੀ ਆ।
ਇਹ ਥਾਰ ਲਾਤੀ ਆ। ਆਹ ਦੇਖੋ ਤੁਸੀਂ ਭਾਜੀ ਕੁੰਡੀ, ਕੁੰਡੀ ਦੇਖੋ, ਕਿਆ ਬਾਤਾਂ।
ਕੁੰਡੀਆਂ ਦੀ ਕੁਆਲਿਟੀ ਚੈੱਕ ਕਰੋ ਮਾੜੀ ਜੀ। ਹਾਂਜੀ, ਬਹੁਤ ਸ਼ਾਨਦਾਰ ਜੀ। ਮੂੰਹ ਦੀ ਤਾਂ ਦੇਖੋ ਭਾਜੀ, ਪੇਂਟ ਤੇ ਵੱਜਦੀ ਵੀ ਸ਼ਕਲ ਦੀ ਦੀ ਹੈ।
ਹੂੰ, ਬਿਲਕੁਲ ਜੀ।
ਹਾਂਜੀ,
ਇਧਰ ਟੂਲ ਬਾਕਸ ਵੱਡਾ ਜੀ,
ਅੱਛਾ, ਕਿੰਨੇ ਫੁੱਟ ਆ ਭਾਜੀ ਇਹ?
ਚਾਰ ਫੁੱਟ।
ਚਾਰ ਫੁੱਟ ਟੂਲ ਬਾਕਸ ਤੇ ਨਾਲ ਫਿਰ ਪਟਾਕਾ ਲਾਤਾ ਹਨਾ। ਕਿਆ ਬਾਤ ਹੈ। ਤੇ ਨਾਲ ਆ ਫਲੈਕਸੀ ਲਾਤੀ, ਮੰਜਾ ਵੀ ਨਾਲ ਆ ਗਿਆ ਹੈ।
ਇਹ ਫਲੈਕਸ ਲਾਤੀ ਜੀ ਬਾਜ ਦੀ। ਮੰਜਾ ਲੱਗਾ, ਵੱਡਾ ਮੰਜਾ ਲਾਇਆ।
ਹਾਂਜੀ, ਆ ਮੰਜਾ ਨਾਲ ਲੱਗਿਆ, ਬੋਣਾ ਪੀ ਲੈਣਗੇ ਜਾ ਕੇ।
ਹੂੰ, ਹਾਂਜੀ
ਤੇ ਬਹੁਤ ਸ਼ਾਨਦਾਰ, ਬਹੁਤ ਸ਼ਾਨਦਾਰ। ਜਿਹੜੇ ਅਸਲੀ ਜਿਹੜਾ ਸਸਪੈਂਸ ਹੈ ਉਹ ਫਿਰ ਬਾਅਦ ਚ ਦੱਸਾਂਗੇ ਉਹਦਾ ਵਾਲਾ ਹਨਾ।
ਹਾਂਜੀ ਹਾਂਜੀ, ਉਹ ਵੀ ਦਿਖਾਉਣੇ ਤੁਹਾਨੂੰ
ਉਹ ਜਦੋਂ ਤੁਹਾਨੂੰ ਪੂਰੀ ਵੀਡੀਓ ਦੇਖ ਲਓ, ਬਾਅਦ 'ਚ ਤੁਹਾਨੂੰ ਦੱਸਾਂਗੇ ਹੋਰ ਨਵੀਂ ਕਿਹੜੀ ਚੀਜ਼ ਲਾਈ ਸਪੈਸ਼ਲ ਅਸੀਂ ਹਨਾ।
ਉਹ ਕਿਹੜੀ ਚੀਜ਼ ਨਵੀਂ ਆ।
ਇੱਕ ਹਾਂਜੀ ਹਾਂ ਹਾਂਜੀ ਹਾਂਜੀ, ਅੱਗੇ ਵੀ ਲਾਈ ਆਪਾਂ ਕਾਫੀ ਟਰਾਲੀਆਂ ਨੂੰ।
ਵੈਸੇ ਤਾਂ ਅੱਗੇ ਵੀ ਲੱਗਦੀ ਆ ਆਪਣੀ, ਪਰ ਉਹ ਬਾਅਦ ਚ ਦੱਸਦੇ ਹੁਣ ਤੁਹਾਨੂੰ। ਹਾਂਜੀ, ਪਹਿਲਾਂ ਵੀ ਲਾਈ ਹੈ। ਹਾਂਜੀ,
ਹਾਂਜੀ, ਤੇ ਨਾਲ ਪੌੜੀ ਆ ਗਈ।
ਪੌੜੀ ਆ ਜੀ ਸਾਈਡ ਤੋਂ।
ਹਾਂਜੀ
ਫਰੰਟ ਲੁੱਕ ਦਿਖਾ ਦਿਓ ਇਧਰੋਂ।
ਹਾਂਜੀ,
ਇਹ
ਫਰੰਟ ਮਿੱਡੀ ਆ ਗਈ ਸਾਡੀ, ਬਹੁਤ ਸ਼ਾਨਦਾਰ, ਬਹੁਤ ਸ਼ਾਨਦਾਰ ਬਣੀਆਂ।
ਬਿੱਡੀਆਂ ਤਿੰਨ। ਹਾਂਜੀ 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 ਹਾਂਜੀ,
ਹਾਂਜੀ, ਇੱਦਾਂ ਐਵੇਂ ਜਾਲੀ ਜਿਹੀ ਲੱਗਦਾ ਲਾਉਂਦੇ ਆ, ਵਧੀਆ ਡਿਜ਼ਾਈਨ ਬਣਾਇਆ ਭਾਜੀ ਹਨਾ।
ਬਿਲਕੁਲ ਜੀ।
ਬਹੁਤ ਮਿਹਨਤ ਆਉਂਦੀ ਐ ਤੇ ਆਉਂਦੀ ਆ ਕਟਿੰਗ ਕਟਾਈ ਤੇ।
ਬਹੁਤ ਜੀ ਬਹੁਤ ਬਰੀਕੀ ਦਾ ਕੰਮ ਆ।
ਹਾਂਜੀ ਹਾਂਜੀ, ਤੇ ਪੂਰੇ ਦੇ ਫਰੰਟ ਚੈੱਕ ਕਰ ਲਓ ਭਾਜੀ। ਹੁੱਕ ਵੀ ਮੇਰਾ ਖਿਆਲ ਵੀ ਗਾਟਾ ਮੋਟਾ ਲੱਗਦਾ ਨਾ, ਦਸ ਇੰਚ ਦਾ ਗਾਟਾ, ਚਾਰ ਇੰਚੀ ਹੁੱਕ ਆ।
ਗਾਟਾ ਦਸ ਇੰਚੀ ਦਾ, ਹੁੱਕ ਚਾਰ ਇੰਚੀ ਆ। ਇਹਨੂੰ ਟਰਾਲੀ ਵੱਡੀ ਕਰਕੇ ਫਿਰ ਇਹਨੂੰ ਗਾਟਾ ਭਾਰਾ ਹੀ ਲਾਇਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹੂੰ, ਉਧਰ ਆ ਜਾਓ।
ਚੱਲੀਏ ਪਰਲੇ ਪਾਸੇ ਜੀ।
ਹਾਂਜੀ, ਉਧਰ ਦਿਖਾਉਂਦੇ ਤੁਹਾਨੂੰ, ਆ ਜਾਓ।
ਹਾਂਜੀ ਹਾਂਜੀ, ਆਹ ਦੱਸਦੇ ਹਾਂ ਬਾਅਦ ਚ ਕੀ ਸਸਪੈਂਸ ਆ ਨਾ। ਇਹ ਹੈਗਾ ਹੈਗਾ ਜੀ ਭਾਜੀ, ਦੱਸ ਹੀ ਦਿਓ ਹੁਣ, ਫਿਰ ਲੱਗੇ ਤਾਂ ਹੈਗੇ ਆ ਜੀ
ਹਾਂਜੀ ਹਾਂਜੀ, ਇਹ ਹੈਗਾ ਜੀ ਹਾਈਡ੍ਰੋਲਿਕ ਸਟੈਂਡ।
ਸਟੈਂਡ।
ਵੱਡੀ ਟਰਾਲੀ ਆ, ਲੋਡ ਦੇ ਉੱਤੇ ਚੱਕਦਾ ਨਹੀਂ ਹੁੰਦਾ ਟਰੈਕਟਰ,
ਹਾਂਜੀ, ਇੰਨੀ ਲਿਫਟ 'ਚ ਲਿਫਟ 'ਚ ਇੰਨੀ ਕਪੈਸਿਟੀ ਨਹੀਂ ਹੁੰਦੀ ਇਹ।
ਕਪੈਸਿਟੀ ਨਹੀਂ। ਇਹ ਫਿਰ ਹਾਈਡ੍ਰੋਲਿਕ ਸਟੈਂਡ ਲਾਤਾ ਇਹਨੂੰ, ਤੁਹਾਨੂੰ ਟਰਾਲੀ ਕੱਢਣੀ ਪਾਉਣੀ ਉਹ ਸੌਖੀ ਆ।
ਠੀਕ ਹੈ ਜੀ। ਹਾਂ, ਜਿੱਦਾਂ ਟਰਾਲਾ ਵੱਡਾ ਆ ਤੇ ਲੋਡ ਹੋਵੇ ਤੇ ਨਹੀਂ ਚੱਕਣਾ, ਲਿਫਟ ਨੇ ਚੱਕਣਾ ਮੁਸ਼ਕਿਲ ਹੈ ਨਾ ਹਨਾ।
ਹਾਂਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਿਲ
ਹਾਂਜੀ, ਇਹ ਹੁਣ ਤੁਹਾਨੂੰ ਦਿਖਾ ਦਿੰਦੇ ਹਾਂ ਬਾਅਦ 'ਚ ਚੱਕ ਕੇ ਕਿੱਦਾਂ ਚੱਕ ਹੁੰਦਾ ਹਨਾ।
ਚੱਕ ਕੇ ਦਿਖਾਉਣੇ, ਬਾਅਦ ਚ ਚਲਾਉਣੇ।
ਹਾਂਜੀ ਹਾਂਜੀ,
ਹਾਂਜੀ, ਇੱਧਰਲਾ ਵਿਊ ਵੀ ਦਿਖਾ ਦਿਓ ਜੀ ਸਾਰਾ, ਪੂਰੀ ਦਿਖਾ ਲਓ, ਵਿੱਚ ਆਉਂਦੀ ਕਿ ਨਹੀਂ ਪੂਰੀ।
ਆਹ ਦਿਖਾ ਦਿੰਦੇ ਹਾਂ ਫਰੰਟ ਤੋਂ ਵੀ ਇਹਨਾਂ ਨੂੰ। ਹਾਂਜੀ ਹਾਂਜੀ, ਬਸ ਔਖੇ ਜਿਹੀ ਆਉਂਦੀ ਹੈ, ਗਾਂਹ ਪਿਛਾਂਹ ਹੋਣਾ ਪੈਣਾ ਥੋੜ੍ਹਾ ਜਿਹਾ।
ਲੰਬਾਈ ਇੰਨੀ ਬਣਾਤੀ ਕਿ ਹੁਣ ਕਰੀਏ ਕੀ ਹੁਣ, ਪਰ ਬਣਿਆ ਬਹੁਤ ਸ਼ਾਨਦਾਰ ਆ।
ਨਹੀਂ, ਬਹੁਤ ਸੋਹਣਾ ਜੀ, ਬਹੁਤ ਵਧੀਆ।
ਹਾਂ, ਬਹੁਤ ਸ਼ਾਨਦਾਰ। ਹਾਂਜੀ ਹਾਂਜੀ ਹਾਂਜੀ, ਵਧੀਆ।
ਚਲੋ ਕੰਮ ਇਦਾਂ ਹੀ ਸ਼ੌਂਕ ਨਾਲ ਹੀ ਕਰਦੇ ਹਾਂ ਆਪਾਂ।
ਚਲੋ ਇੱਦਾਂ ਹੀ ਆ, ਨਿਆਣੇ ਕੰਮ ਸ਼ੌਂਕ ਨਾਲ ਕਰੀ ਜਾਂਦੇ। ਇੱਧਰ ਟੂਲ ਬਾਕਸ ਹੋਰ ਲਾਤਾ ਇੱਕ ਹਨਾ।
ਇਧਰ ਟੂਲ, ਹਾਂਜੀ, ਜੈਕ ਵਗੈਰਾ ਰੱਖਣ ਨੂੰ।
ਹਾਂਜੀ, ਆਹ ਥੱਲੇ ਲਾਇਆ ਭਾਈ ਜੀ, ਭਾਈ ਨੇ ਹਾਈਡ੍ਰੋਲਿਕ ਸਟੈਂਡ ਕਹਿੰਦੇ ਇਹਨੂੰ। ਤੁਹਾਨੂੰ ਦਿਖਾਲਦੇ ਆ, ਚੱਕ ਕੇ ਦਿਖਾਲਦੇ ਆ।
ਇਹ ਸਟੈਂਡ ਆ, ਹਾਂਜੀ।
ਤੇ ਇੱਧਰ ਦੇ ਦਰਸ਼ਨ ਕਰ ਲਓ ਕੈਂਚੀ ਦੇ ਪੂਰੇ। ਬਾਕੀ ਤਾਂ ਸਾਰੀ ਉਹੋ ਚੀਜ਼ ਹੀ ਸੇਮ ਹੀ ਆ।
ਬਾਕੀ ਸੇਮ ਆ, ਜਾਓ ਘੁੰਮਿਓ ਨਾ, ਹਾਂਜੀ, ਨਾਲ ਹੀ ਆ ਜਾਊਗੀ।
ਹਾਂਜੀ, ਪਿੱਛੇ ਤੁਹਾਨੂੰ ਦਿਖਾ ਦਿੰਦਾ, ਤੁਸੀਂ ਦੇਖ ਲਓ। ਹਾਂਜੀ ਹਾਂਜੀ, ਇਹ ਜੀ ਬੱਤੀ ਸਾਢੇ ਸੱਤ ਹਨਾ।
ਬੱਤੀ ਸਾਢੇ ਸੱਤ।
ਠੀਕ ਹੈ ਜੀ।
ਐਲ ਈ ਡੀ ਲਾਈਟਾਂ ਆ ਜੀ, ਆ ਦੇਖੋ ਸਾਈਡਾਂ ਵਾਲੀਆਂ ਵੀ ਆਪਣੇ ਬਗੈਰਾ ਬ੍ਰਾਂਡਿੰਗ ਦੀਆਂ, ਬੀ ਐਸ ਐਸ ਦੀਆਂ, ਬੀ ਐਸ ਐਸ ਦੀ ਬ੍ਰਾਂਡਿੰਗ ਹੈਗੀ ਉੱਤੇ।
ਹਾਂਜੀ ਹਾਂਜੀ ਹਾਂਜੀ, ਹਾਂ, ਲੋਗੋ ਲੱਗੇ ਆ ਪ੍ਰੋਪਰ ਪ੍ਰੋਪਰ। ਹਾਂਜੀ ਹਾਂਜੀ ਹਾਂਜੀ, ਵੀ ਇਸੇ ਪਿੱਛੇ ਤੇ ਮੂਹਰੇ ਸਾਰੇ।
ਹੂੰ
ਤੇ ਇੱਧਰ ਦਿਖਾ ਦਈਏ ਸਾਰੀ ਟਰਾਲੀ ਵੀ ਦਿਖਾ ਲਈਏ ਮੂਹਰੇ ਚੱਕ ਕੇ ਸਟੈਂਡ ਵਾਜ ਆਪਾਂ ਫਿਰ।
ਹਾਂਜੀ, ਆ ਜਾਓ, ਚਲਾਉਂਦੇ ਹੁਣ ਟਰੈਕਟਰ ਨੂੰ, ਚਲਾ ਕੇ ਤਾਂ ਤੁਹਾਨੂੰ ਚੱਕ ਕੇ।
ਹਾਂਜੀ, ਲਓ ਜੀ, ਹੁਣ ਸਟੈਂਡ
ਲਓ ਜੀ, ਟਰਾਲੀ ਚੱਕਤੀ ਤਾਂ ਟਰੈਕਟਰ। ਬਸ ਲੀਵਰ ਡਾਊਨ ਕਰ ਦਿਓ ਥੋੜਾ ਜਿਹਾ,
ਪਰੇ ਪਰੇ ਪਰਲੇ ਪਾਸੇ ਜਾਵਾਂ।
ਲੀਵਰ ਡਾਊਨ ਕਰ ਦਿਓ। ਉਹ ਉਹ ਚੱਕ ਹੋਇਆ ਆ, ਲੋਡ ਲੈਂਦਾ। ਹਾਂ,
ਇੱਧਰ ਮਾੜਾ ਇੱਧਰ ਆਇਓ, ਥੱਲੇ ਸੁੱਟਿਓ ਹੁਣ। ਐਟ ਰੱਖੀ ਥੱਲੇ,
ਨਹੀਂ ਚੱਕਦਾ ਉਧਰਲਾ ਟਾਇਰ ਪੂਰਾ ਚੱਕ ਹੋਇਆ
ਰੱਖ ਮਾੜਾ ਥੱਕੇ ਆਇਆ ਨਾ, ਥੱਲੇ ਵੱਜੂ ਆ ਕੇ ਜਰਾ। ਰੱਖੀ ਐਟ ਥੱਲੇ।
ਤੇ ਜ਼ਿਆਦਾ ਚੱਕ ਹੋ ਜਾਣੀ।
ਅੱਛਾ, ਤਾਂ ਕੀ ਹੋਣ ਲੱਗਾ?
ਹੂੰ ਕੋਈ ਰੱਖ ਦਿੰਦੇ ਆ। ਜਦੋਂ ਨਾ ਉਹਨੂੰ ਜ਼ੋਰ ਨਹੀਂ ਲੱਗਣ ਦੇਣਾ, ਪੈਪ ਪਾੜ ਦੇਣਾ।
ਤਾਂ ਕਰੋ ਇਦਾਂ ਹੀ, ਫਿਰ ਚੱਕੋ ਤਾਂ ਇੱਕ ਵਾਰ
ਉੱਪਰਲੇ ਪਾਸੇ ਜਾ ਰਹਿਣ ਦਿਓ, ਕੋਈ ਨਹੀਂ, ਰਹਿਣ ਦਿਓ, ਉਹ ਲੈ ਗਈ ਜਗ੍ਹਾ
ਦਿਓ ਕਿਹੜਾ ਮਾੜਾ ਚੱਕਾ ਘੁਮਾਇਓ ਹੈ, ਤਾਂ ਚੱਕ ਚੱਕਾ ਘੁਮਾ ਦਿਓ ਭਾਜੀ,
ਪਲੇਟ ਹੈਗੀ, ਫਿਰ ਥੱਲੇ ਨੂੰ ਨਹੀਂ ਹੋਣੀ ਉਹਦੀ।
ਹੁਣ ਸਾਡੇ ਨਾਲ ਐਵੇਂ ਵਿਤਕਰੇ ਨਾ ਕਰੀ ਜਾਣਾ, ਆਪਾਂ ਮਿੱਤਰ ਬਣ ਗਏ, ਕੀ ਖਿਆਲ?
ਤਾਂ ਚੱਕਿਓ ਇੱਕ ਫੇਰ ਉੱਪਰ ਚੱਕਿਓ,
ਵੀਡੀਓ ਜਾਂਦੀ।
ਚੱਕਾ ਘੁਮਾਇਓ ਮਾੜਾ। ਲਓ ਜੀ, ਟਰੈਕਟਰ ਨੂੰ ਤੋਲਤਾ ਟਰਾਲੀ ਨੇ ਹਾਈਡ੍ਰੋਲਿਕ ਜੈਕ ਦੇ ਨਾਲ। ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ।
ਚਲੋ ਭਾਜੀ ਠੀਕ ਹੈ ਜੀ।
ਠੀਕ ਆ ਭਾਜੀ।
ਮੈਂ ਕਿਹਾ ਬਹਿ ਜਾ ਬਹਿ ਜਾ ਹੋ ਗਈ, ਆਪਾਂ ਚੈੱਕ ਕਰ ਲਈ ਆ।
ਮੈਂ ਕਿਹਾ ਚਲੋ ਜੀ।
ਤੇ ਚਲੋ ਬਾਕੀ ਨੰਬਰ ਆਪਣਾ ਬੋਲ ਦਿਓ ਮਾੜਾ ਜਿਹਾ।
ਆਪਣਾ ਨੰਬਰ ਹੈਗਾ ਅਠਾਨਵੇਂ ਸੱਤ ਸੌ ਇਕਾਹਠ ਚੁਤਾਲੀ ਨੌ ਸੌ ਸਤੱਤਰ।
ਹਾਂਜੀ। ਸੱਤਰ ਚਾਲੀ ਨੌ ਡਬਲ ਸੱਤ।
Double seven.
Baldev Singh and ਸੰਤ ਨੂਰਮਹਿਲ, ਯਾਦ ਰੱਖਿਓ। ਠੀਕ ਹੈ ਜੀ, ਓਕੇ ਬਾਏ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਓਕੇ ਬਾਏ ਬਾਏ ਕਰ ਦਿਓ। ਲਓ ਜੀ, ਗਿਆ ਬੱਤੀ ਸਾਢੇ ਸੱਤ, ਬਲਦੇਵ ਸਿੰਘ ਐਂਡ ਸੰਤ ਨੂਰਮਹਿਲ। ਓਕੇ ਜੀ।